ਅੱਜ ਪਿੰਡ ਖਾੜੇ ਬਾਈ ਬਾਜੀ ਆ ਤੇ ਤਿੰਨ ਮੋਟਰਸਾਈਕਲ ਦੇਣੇ ਆ, ਪਹਿਲੇ ਨੂੰ ਵੀ, ਦੂਜੇ ਨੂੰ ਵੀ ਤੇ ਤੀਜੇ ਨੂੰ ਵੀ।
ਭਰਾ ਬਣ ਕੇ ਮੰਨ ਲਿਆ।
ਦੋ ਲੱਖ ਰੁਪਏ ਵਾਂਗੂ ਬਾਈ ਮੋਟਰਸਾਈਕਲਾਂ ਤੇ ਲਾਤਾ। ਬਾਕੀ ਰੋਟੀ ਦਾ ਪ੍ਰਬੰਧ ਬਹੁਤ ਵਧੀਆ ਸੀ, ਵਿਆਹ ਵਾਲਾ ਕੰਮ ਕਰਿਆ ਬਾਈ ਬਾਈ ਉਹਨਾਂ ਨੇ, ਕੁੱਲ ਚੀਜ਼ ਚੱਲੀ ਹੈਗੀ।
ਗਿਆ ਸੀ ਕਬੂਤਰ।
ਤੇ ਜਿਵੇਂ ਕਹਿੰਦੇ ਬਾਜੀ ਵਾਲੇ ਦਾ ਖਾਣੀ ਆ ਵੀ ਪਿੰਡ ਦੇ ਵੀ ਪੰਜਾਹ ਪਰਸੈਂਟ ਬੰਦੇ ਰੋਟੀ ਖਾ ਗਿਆ, ਕਿਸੇ ਨੂੰ ਕੋਈ ਜਵਾਬ ਨਹੀਂ ਦਿੱਤਾ। ਪੂਰਾ ਵਧੀਆ ਪ੍ਰਬੰਧ ਸੀ ਪਿੰਡ ਖਾੜੇ। ਆਹ ਤਿੰਨ ਮੋਟਰਸਾਈਕਲ ਨੇ, ਜਮਾ ਨਵੇਂ ਆ ਬਾਈ ਜਮਾ। ਵੇਖੋ ਤੁਸੀਂ, ਪਤਾ ਨਹੀਂ ਕਿਹਦੀ ਕਿਸਮਤ ਖੁੱਲੂਗੀ ਅੱਜ।
ਪੰਮੀਪੁਰ ਵਾਲੇ ਨੂੰ ਵੀਰੇ ਪੰਜ
ਬਾਈ ਕ੍ਰਾਂਤੀ ਅਖਾੜਾ ਸਪੈਸ਼ਲ ਬਾਜ਼ੀਆਂ ਵੀ ਹਰ ਸਾਲ ਆਉਂਦਾ ਬਾਈ ਆਸਟ੍ਰੇਲੀਆ ਚੋਂ। ਬਾਜ਼ੀਆਂ ਛੱਡਣ ਤੇ ਬਾਜ਼ੀਆਂ ਕਰਾਉਣ, ਕੱਲੀਆਂ ਬਾਜ਼ੀਆਂ ਛੱਡਣ ਨਹੀਂ ਆਉਂਦੇ, ਕਰਾਉਂਦਾ ਵੀ ਆ। ਵਧੀਆ ਗੱਲ ਹੈਗੀ। ਨਹੀਂ ਅਗਲਾ ਕਹਿੰਦਾ ਪਤਾ ਛੱਡਣ ਤਾਂ ਹੀ ਰੱਖੋ ਉਹਦਾ ਮਤਲਬ। ਤੇ ਹਰੇਕ ਸਾਲ ਬਾਜ਼ੀਆਂ ਵਧੀਆ ਕਰਾਉਂਦਾ ਬਾਈ, ਵਧੀਆ ਲੱਗਿਆ ਉਪਰਾਲਾ ਮੈਨੂੰ। ਨਾਲ ਡਾਕਟਰ, ਨਾਲ ਬਾਈ ਗੁਰਮੀਤ ਅਖਾੜਾ ਤੇ ਪਿੰਡ ਦੇ ਹੋਰ ਪਤਵੰਤੇ ਸੱਜਣ ਖੜੇ ਆ। ਲੈ ਹੋ ਜਾਓ ਬਾਈ, ਆ ਇਹਨਾਂ ਦੀ ਬਣਾ ਲਈਏ ਕੱਪਾਂ ਦੀ। ਆਹ ਕੱਪ ਪਏ ਆ, ਤੁਸੀਂ ਦੇਖ ਲਓ ਬਾਈ, ਚਾਲੀ ਪੰਜਾਹ ਹਜ਼ਾਰ ਰੁਪਏ ਦੇ ਕੱਪ ਦੇਣੇ ਆ ਅੱਜ, ਸਨਮਾਨਿਤ ਕਰਨੇ ਆ ਵਧੀਆ ਜਿਹੜੇ ਖਿਡਾਰੀ ਨੇ। ਤੇ ਆਹ ਦੇਖ ਸਕਦੇ ਕੱਪ ਵੀ ਆਏ ਨਹੀਂ ਹੈਗਾ, ਮਾੜੇ ਮੋਟੇ ਨਹੀਂ ਹੈਗੇ, ਪੂਰੇ ਡਬਲ ਕੱਪ ਨੇ। ਤੇ ਚਾਰ ਚਾਰ ਫੁੱਟ ਦੇ, ਤਿੰਨ ਤਿੰਨ ਫੁੱਟ ਦੇ ਕੱਪ ਨੇ ਬਾਈ, ਪੂਰੇ ਸੋਹਣੇ ਬਣਾਏ ਵੇ ਆ। ਤੇ ਵੱਖਰੀ ਚੀਜ਼ ਅੱਜ ਫੇਰ ਅਖਾੜੇ ਦੀ ਧਰਤੀ ਤੇ ਹੋਣ ਲੱਗੀ ਆ। ਤੇ ਸਪੋਰਟ ਕਰਿਆ ਕਰੋ ਬਾਈ ਬਣੇ, ਪ੍ਰਬੰਧ ਵੀ ਵਧੀਆ ਤੇ ਇਨਸਾਫ ਵਾਲੀ ਬਾਜੀ ਕਰਾਓ ਹਨਾ। ਕਈ ਵਾਰੀ ਐਂ ਹੁੰਦਾ ਪ੍ਰਬੰਧ ਪੂਰਾ ਟੌਪ ਦਾ ਹੁੰਦਾ, ਪਰ ਬਾਜੀ ਤੇ ਜਦੋਂ ਇਨਸਾਫ ਦੀ ਗੱਲ ਆਉਂਦੀ ਆ ਉਦੋਂ ਰੌਲਾ ਪੈ ਜਾਂਦਾ। ਹੁਣ ਇੰਨਾ ਇੰਨਾ ਪੈਸਾ ਬਾਜ਼ੀਆਂ ਤੇ ਲਾ ਕੇ ਜਦੋਂ ਕਈ ਵਾਰੀ ਇਨਸਾਫ ਨਹੀਂ ਹੁੰਦਾ, ਫਿਰ ਬਾਈ ਬੰਦੇ ਦਾ, ਕਰਾਉਣ ਵਾਲੇ ਦਾ ਵੀ ਮਨ ਬਹੁਤ ਦੁਖੀ ਹੁੰਦਾ, ਜਿਹਨੇ ਇਨਾਮ ਦੇਣੇ ਹੁੰਦੇ ਆ ਉਹਦਾ ਹੀ ਮਨ ਬਹੁਤ ਦੁਖੀ ਹੁੰਦਾ ਵੀ ਯਾਰ ਆਪਾਂ ਇੰਨਾ ਪੈਸਾ ਲਾਇਆ, ਇੰਨੇ ਇਨਾਮ ਦਿੱਤੇ, ਤੇ ਮਨ ਖਰਾਬ ਆ ਜਾਂਦਾ। ਬਾਕੀ ਤੇ ਜਿਹਨੇ ਕਬੂਤਰ ਛੱਡੇ ਹੁੰਦੇ ਆ, ਸਾਰਾ ਦਿਨ ਉੱਡ ਕੇ ਹਰ ਜਾਂਦੇ ਆ ਬਾਈ, ਉਹਦਾ ਹੀ ਮਨ ਬਹੁਤ ਖਰਾਬ ਹੁੰਦਾ। ਅਗਲਾ ਕਹਿੰਦਾ ਯਾਰ ਕੀ ਕਬੂਤਰਬਾਜੀ ਦਾ ਹਨਾ, ਵੀ ਜਦੋਂ ਇਨਸਾਫ ਹੀ ਨਹੀਂ ਹੋਇਆ, ਉਡਾ ਕੇ ਸਾਰਾ ਦਿਨ ਕਬੂਤਰ ਹਰਾ ਲਿਆ। ਤੇ ਵੀਰ ਬਣ ਕੇ ਰੋਟੀ ਪਾਣੀ ਚਾਹੇ ਤੁਸੀਂ ਦਾਲ ਰੋਟੀ ਖਵਾ ਲਿਆ ਕਰੋ, ਕੋਈ ਚੱਕਰ ਨਹੀਂ ਵੀ ਪਨੀਰ ਨਾਲ ਹੀ ਖਵਾਉਣੀ ਆ, ਪਰ ਇਨਸਾਫ ਵਧੀਆ ਕਰ ਦਿਆ ਕਰੋ, ਕਿਉਂਕਿ ਦੂਰੋਂ ਬੰਦਾ ਬਾਈ ਦੋ ਦੋ ਵਜੇ ਰਾਤ ਨੂੰ, ਤਿੰਨ ਤਿੰਨ ਵਜੇ ਵੀ ਚੱਲ ਕੇ ਆਉਂਦੇ ਆ ਕਈ ਭਰਾ ਤਾਂ, ਤੇ ਦੋ ਦੋ ਦਿਨ ਬਾਈ ਨੀਂਦਰੇ ਕੱਟਣਾ ਪੈਂਦਾ ਹਨਾ, ਸਾਂਭਣ ਵਾਲੇ ਦਿਨ ਵੀ ਸਾਰੀ ਰਾਤ ਬੰਦਾ ਟਿਕਦਾ ਨਹੀਂਗਾ। ਤੇ ਬਾਕੀ ਕਬੂਤਰ ਥੱਲੇ ਸਾਰਾ ਦਿਨ ਮੱਚਣਾ ਯਾਰ ਧੁੱਪੇ ਬਹੁਤ ਔਖਾ, ਫਿਰ ਕਬੂਤਰ ਸਾਂਭਣੇ ਆ, ਘਰੇ ਵੀ ਉਡਾਈਆਂ ਕਰਾਉਣੀਆਂ ਬੰਦੇ ਨੇ, ਤੇ ਬੰਦੇ ਨਾਲ ਜਦੋਂ ਇਨਸਾਫ ਨਾ ਹੋਵੇ ਫਿਰ ਦੁੱਖ ਬਹੁਤ ਲੱਗਦਾ। ਤੇ ਬਾਈ ਬਣ ਕੇ ਇਹ ਚੀਜ਼ਾਂ ਦੀ ਗੌਰ ਰੱਖੋ ਸਾਰੇ ਭਰਾ, ਤੇ ਬਾਜ਼ੀਆਂ ਇਨਸਾਫ ਦੀਆਂ ਤੇ ਵਧੀਆ ਹੋਣ। ਮੇਰੀਆਂ ਗੱਲਾਂ ਥੋੜ੍ਹੀਆਂ ਜਿਹੀਆਂ ਕੌੜੀਆਂ ਜ਼ਰੂਰ ਲੱਗਣਗੀਆਂ, ਪਰ ਆਪਾਂ ਸੱਚੀ ਜੀ ਗੱਲ ਚਾਹੇ ਮੂੰਹ ਤੇ ਜਿਹਦੇ ਮਰਜ਼ੀ ਕਰਾ ਦੇ, ਆਪਾਂ ਕਹਿ ਕੇ ਹਟਦੇ ਨਹੀਂ ਪਿੱਛੇ ਵੀ ਬਾਜੀ ਸੋਹਣੀ ਕਰਾਓ ਯਾਰ ਹਨਾ।
ਸਹੀ ਆ।
ਬਹੁਤ ਸੋਹਣਾ ਪ੍ਰਬੰਧ ਆ ਬਾਈਆਂ ਦਾ, ਤਿੰਨ ਮੋਟਰਸਾਈਕਲ ਦੇਣੇ ਆ, ਲਾਤਾ ਯਾਰ ਸੱਤ ਅੱਠ ਲੱਖ ਰੁਪਈਆ ਬੰਦਿਆਂ ਨੇ। ਬਹੁਤ ਵਧੀਆ ਪ੍ਰੋਗਰਾਮ ਆ। ਬਾਕੀ ਖਾੜੇ ਪਿੰਡ ਨੂੰ ਸਲੂਟ ਆ, ਬਹੁਤ ਸੋਹਣਾ ਪ੍ਰੋਗਰਾਮ ਕਰਿਆ ਵਾ ਸੀਗਾ। ਰੋਟੀ ਪਾਣੀ ਦਾ ਤੁਸੀਂ ਦੇਖ ਹੀ ਲਿਆ ਹੋਣਾ ਵੀਡੀਓ 'ਚ, ਟੈਂਟ ਲੱਗਿਆ ਵਾ, ਕੂਲਰ ਲਾਏ ਵੇ ਆ, ਤੁਸੀਂ ਐਂ ਦੇਖੋ ਠੰਡੀ ਠੰਡੀ ਠਾਰ ਹਵਾ ਚੱਲਦੀ ਆ, ਕੋਈ ਐ ਨਹੀਂ ਗੱਲ।
ਹਵਾ ਵਾਕਈ ਬਹੁਤ ਠੰਡੀ ਹੈ।
ਹਵਾ ਬਹੁਤ ਠੰਡੀ ਛੱਡਦੇ ਆ ਬਾਈ, ਸਹੀ ਗੱਲ, ਤਾਂ ਹੀ ਤਾਂ ਸੌਂ ਗਏ ਬੰਦੇ। ਓਕੇ ਬਾਈ ਜੀ, ਇਹੋ ਜਿਹੀਆਂ ਬਾਜ਼ੀਆਂ ਨੂੰ ਸ਼ੇਅਰ ਕਰਿਆ ਕਰੋ ਬਾਈ ਬਣ ਕੇ।